12 ਫੁੱਟਾ ਰੋਟਾਵੇਟਰ।
12 ਅੰਦਰੋਂ, ਬਾਹਰੋਂ 13 ਹੋ ਜਾਂਦਾ ਗਾ।
ਠੀਕ ਹੈ ਜੀ।
ਹਿੱਸਾ ਲਾ ਕੇ ਜ਼ਿਆਦਾ ਹੋ ਜਾਂਦਾ। ਇਹਦੇ ਵਿੱਚ 90 ਬਲੇਡ ਆ ਜਾਂਦੇ ਆ।
ਅੱਗੇ ਖਾਦ ਪਾਉਣ ਵਾਲਾ ਆ ਗਿਆ ਜੀ।
ਹਾਂਜੀ ਹਾਂਜੀ, ਇਹ ਹਾਈਡ੍ਰੋਲਿਕ ਆ ਜਾਂਦਾ ਜੀ ਇਹ।
ਹਾਂਜੀ।
ਹਾਂ।
ਕਿੰਨਾ ਏਰੀਆ ਲੈ ਕੇ ਜਾਂਦਾ ਜੀ ਇਹ?
ਏਰੀਆ ਇਹ 50 ਤੋਂ 60 ਫੁੱਟ ਦਾ ਏਰੀਆ ਕਵਰ ਕਰਦਾ।
ਠੀਕ ਹੈ ਜੀ। ਜੀ ਕਰਚੇ ਵੱਢਣ ਵਾਲਾ ਰੀਪਰ।
ਹਾਂਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਆਪਾਂ ਖੜੇ ਆ ਰਾਜਪੁਰੇ ਕਿਸਾਨ ਮੇਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਨਾਲ ਬਾਈ ਆਪਣੇ ਨਾਲ ਅਮਰੀਕ ਢਿੱਲੋਂ।
ਜੀ।
ਤੇ ਜਿਹੜੇ ਆਪਾਂ ਸੰਦ ਲੈ ਕੇ ਆਏ, ਉਹਨਾਂ ਤੇ ਸਬਸਿਡੀ ਹੈਗੀ ਹੈ ਜੀ?
ਸਬਸਿਡੀ ਨਹੀਂ, ਰੋਟਾਵੇਟਰ ਤੇ ਹੈ ਨਹੀਂ, ਬਾਕੀ ਦੇ ਜਿਹੜੇ ਹੈਗੇ ਆ ਜਿਵੇਂ ਸੁਪਰ ਸੀਡਰ ਤੇ ਆ ਹੋਰ ਉਹਨਾਂ ਤੇ ਸਬਸਿਡੀ ਹੈਗੀ ਆ।
ਠੀਕ ਹੈ ਜੀ। ਤੇ ਮੇਲੇ ਨੂੰ ਦੇਖਦੇ ਕੀ ਆਫਰ ਲਾਇਆ ਬਾਈ?
ਮੇਲੇ ਦੇ ਉੱਤੇ ਆਪਾਂ 5000 ਦਾ ਡਿਸਕਾਊਂਟ ਕੀਤਾ ਹੋਇਆਗਾ। ਕੋਈ ਵੀ ਰੋਟਾਵੇਟਰ ਲੈਣੇ ਹੋ, 7 ਫੁੱਟ ਤੋਂ ਲੈ ਕੇ 12 ਫੁੱਟ ਤੱਕ ਦਾ ਸਾਈਜ਼ ਦੇ ਆਪਣੇ ਕੋਲੇ ਰੋਟਾਵੇਟਰ ਆ।
ਹਾਂਜੀ।
ਸਾਰਿਆਂ ਦੇ ਉੱਤੇ 5000 ਦਾ ਡਿਸਕਾਊਂਟ ਆ ਮੇਲੇ ਕਰਕੇ ਜੀ।
ਠੀਕ ਆ ਬਾਈ ਜੀ। ਰੋਟਾਵੇਟਰ ਕਿੰਨੇ ਫੁੱਟ ਆ ਜੀ ਇਹ?
ਇਹ 9 ਫੁੱਟ ਆ ਜਾਂਦਾ ਜੀ, ਅੰਦਰੋਂ 9 ਫੁੱਟ ਆ।
ਹਾਂਜੀ।
ਬਾਹਰੋਂ ਇਹ 10 ਫੁੱਟ ਸਾਈਜ਼ ਦਾ ਹੋ ਜਾਂਦਾਗਾ।
ਠੀਕ ਆ ਜੀ।
ਇਹਦੇ ਵਿੱਚ ਆ ਜਾਂਦੇ ਆ ਆਪਣੇ 72 ਬਲੇਡ ਆ ਜਾਂਦੇ ਆ।
ਹਾਂਜੀ।
ਠੀਕ ਆ ਜੀ। ਤੇ ਇਹਦਾ weight ਦੀ ਗੱਲ ਕਰੀਏ 7 ਕੁਇੰਟਲ ਪਲੱਸ ਹੋ ਜਾਂਦਾਗਾ।
ਹਾਂਜੀ।
2136 28 ਦਾ ਸਾਈਡ ਗੇਅਰ ਆ ਜਾਂਦਾ, ਮੇਨ ਗੇਅਰ ਇਹਦਾ 13 23 ਦਾ ਜੀ।
ਠੀਕ ਆ ਬਾਈ ਜੀ।
2 ਸਾਲ ਦੀ ਗਾਰੰਟੀ ਹੋਊਗੀ ਗੇਅਰ ਬੈਰਿੰਗ ਸੀਲਾਂ ਦੀ ਜੀ।
ਠੀਕ ਆ ਜੀ।
ਠੀਕ ਆ, 10 mm ਦੇ ਵਿੱਚ ਇਹਦੀ ਸਾਈਡ ਪਲੇਟ ਆ, 5 mm ਦੇ ਵਿੱਚ ਬੋਡੀ ਬਣੀ ਹੋਈ ਆ।
ਠੀਕ ਆ ਜੀ।
ਠੀਕ ਆ ਜੀ।
ਤੇ 6 ਸਪਰਿੰਗ ਲੱਗੇ ਹੋਏ ਆ।
ਹਾਂ, 6 ਸਪਰਿੰਗ ਆ ਜਾਂਦੇ ਡਾਲੇ ਦੇ ਜੀ।
ਤੇ ਜਿਹੜਾ ਬੈਕ ਵਾਲਾ ਫੱਟਾ ਜੀ, ਉਹ ਪੂਰਾ ਮਜ਼ਬੂਤ ਹੈ ਜੀ?
ਪੂਰਾ ਪੂਰਾ ਸਖਤ ਆ ਜੀ, ਇਹ 4 mm ਦੇ ਵਿੱਚ ਬਣਿਆ ਹੋਇਆ ਹੈ ਡਾਲਾ ਜਿਹੜਾ। ਤੇ ਬਾਕੀ 8 ਫੁੱਟ ਦੇ ਸਾਈਜ਼ ਦੇ ਵਿੱਚ ਵੀ ਹੋ ਜਾਂਦਾ, 8 ਫੁੱਟ ਅੰਦਰੋਂ 8 ਫੁੱਟ ਕੰਮ ਕਰਦਾ, ਬਾਹਰੋਂ 9 ਹੋ ਜਾਂਦਾ ਗਾ ਸਾਈਜ਼ ਇਹਦਾ।
ਠੀਕ ਹੈ ਜੀ। ਤੇ ਕੀ ਪ੍ਰਾਈਸ ਰੱਖਿਆ ਹੋਇਆ ਵੈਸੇ ਇਹਦਾ?
ਇਹਦਾ ਬਈ ਵੈਸੇ 1.35 ਆ ਤੇ ਮੇਲੇ ਦੇ ਉੱਤੇ 5000 ਦਾ ਡਿਸਕਾਊਂਟ ਕਰਕੇ 1.30 ਦਾ ਰਹਿ ਜਾਊਗਾ 9 ਫੁੱਟ।
ਠੀਕ ਹੈ ਜੀ, 9 ਫੁੱਟ।
ਹਾਂ, 8 ਫੁੱਟ 1.20 ਦਾ ਰਹਿ ਜਾਊਗਾ, 5 ਫੁੱਟ ਉਹਦੇ ਉੱਤੇ, ਮਤਲਬ 5000 ਰੁਪਏ ਉਹਦੇ ਉੱਤੇ ਡਿਸਕਾਊਂਟ ਆ ਜੀ।
ਠੀਕ ਹੈ ਜੀ। ਆਹ ਅੱਗੇ ਕਿੰਨੇ ਫੁੱਟ ਆ ਜੀ?
ਇਹ 10 ਫੁੱਟ ਆ ਜਾਂਦਾ, ਅੰਦਰੋਂ 10 ਫੁੱਟ ਆ, ਬਾਹਰੋਂ ਇਹ 11 ਹੋ ਜਾਂਦਾ ਸਾਈਜ਼ ਦਾ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਇਹਦਾ ਕੀ ਪ੍ਰਾਈਸ ਹੈ ਜੀ? 1.45।
ਹਾਂਜੀ, ਇਹਦੇ ਵਿੱਚ ਦੋਨੇ ਤਰ੍ਹਾਂ ਦੀ ਹਿੱਚ ਆ ਜਾਂਦੀ ਹੈ ਜੀ। ਆਹ ਮਾਡਲ ਲੈਣਾ ਹਿੱਚ ਦਾ ਇਹ ਵੀ ਮਿਲ ਜੂਗਾ, ਨਹੀਂ ਬਾਕਸ ਜਿਹੜੀ ਆਪਣੇ ਪਹਿਲਾਂ ਚੱਲਦੀ ਆ ਬਾਕਸ ਵਾਲੀ, ਤਾਂ ਉਹ ਵੀ ਉਹ 12 ਫੁੱਟ ਦੇ ਲੱਗੀ ਹੋਈ ਆ, ਉਹ ਦਿਖਾ ਦਿੰਦਾ, ਉਹ ਵੀ ਮਿਲ ਜੂਗੀ।
ਤੇ ਇਹਦਾ ਕੀ ਪ੍ਰਾਈਸ ਰੱਖਿਆ ਹੋਇਆ ਜੀ?
ਇਹਦਾ 10 ਫੁੱਟ ਦਾ ਵੈਸੇ 1.45 ਆ, 5000 ਦਾ ਇਹ ਤੇ ਡਿਸਕਾਊਂਟ ਆ।
ਹਾਂਜੀ।
ਹਾਂ, ਇਹ 1.40 ਦਾ ਜੀ।
ਠੀਕ ਹੈ ਜੀ। ਜੀ ਬਾਈ ਜੀ, ਅੱਗੇ ਖਾਦ ਪਾਉਣ ਵਾਲਾ ਆ ਗਿਆ ਜੀ।
ਹਾਂਜੀ ਹਾਂਜੀ, ਇਹ ਹਾਈਡ੍ਰੋਲਿਕ ਆ ਜਾਂਦਾ ਜੀ ਇਹ।
ਹਾਂਜੀ।
ਹਾਂ।
ਕਿੰਨਾ ਏਰੀਆ ਲੈ ਕੇ ਜਾਂਦਾ ਜੀ ਇਹ?
ਏਰੀਆ ਇਹ 50 ਤੋਂ 60 ਫੁੱਟ ਦਾ ਏਰੀਆ ਕਵਰ ਕਰਦਾ।
ਠੀਕ ਹੈ ਜੀ। ਤੇ ਨਾਰਮਲ ਟਰੈਕਟਰ ਵੀ ਚਲਾ ਲੈਂਦਾ ਬਾਈ?
ਬਿਲਕੁਲ ਜੀ, ਨਾਰਮਲ PTO ਤੇ ਚੱਲਣਾ ਇਹਨੇ ਬਸ।
ਠੀਕ ਹੈ ਜੀ।
ਹਾਈਡ੍ਰੋਲਿਕ 1000 ਕਾ RPM ਤੇ ਵਧੀਆ ਚੱਲੀ ਜਾਂਦਾ ਹੈਗਾ। 7 ਤੋਂ 8 ਗੱਟਿਆਂ ਦਾ ਇਹਦਾ ਇਹਦੀ ਕੰਪੈਸਿਟੀ ਇਹਦੇ ਵਿੱਚ।
ਹਾਂਜੀ।
ਜੀ।
ਕਿੰਨਾ ਕੁ ਰੇਹ ਪੈ ਜਾਂਦਾ ਇਹਦੇ ਵਿੱਚ ਜੀ?
7 ਬੋਰੀਆਂ ਦੇ ਕਰੀਬ ਪੈ ਜਾਂਦੇ ਆ। ਇਹ ਬਾਈ ਆਪਣਾ 50,000 ਦਾ ਹੁਣ ਡਿਸਕਾਊਂਟ ਹੈ ਇਹਦਾ।
ਠੀਕ ਹੈ ਜੀ। ਇਹ ਤੇ ਵੀ ਕੋਈ ਆਫਰ ਰੱਖੀ ਹੈ ਮੈਂ?
ਹਾਂਜੀ ਹਾਂਜੀ।
ਇਹ ਕਿੰਨੇ ਦਾ ਫ੍ਰੀ?
ਇਹ ਹੁਣ 50 ਦਾ ਮੇਲੇ ਦੇ ਉੱਤੇ।
ਅੱਗੇ ਆ ਗਿਆ ਬਾਈ ਜੀ ਕਰਚੇ ਵੱਢਣ ਵਾਲਾ ਰੀਪਰ।
ਹਾਂਜੀ ਹਾਂਜੀ।
ਇਹਦਾ ਜਿਹੜਾ ਗੇਅਰ ਗੂਰ ਹੈ ਜੀ, ਇਹਦਾ ਗੇਅਰ ਜੀ?
ਇਹ ਸਟੀਲ ਬਾਡੀ ਦੇ ਵਿੱਚ ਆ ਜਾਂਦਾ ਗੇਅਰ ਇਹਦਾ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ ਆਪਣਾ 55,000 ਰੁਪਏ ਜੀ।
ਠੀਕ ਹੈ ਜੀ।
ਹਾਂ।
ਅੱਗੇ ਆ ਕੈ ਫੁੱਟਾ ਆ ਗਿਆ ਜੀ?
ਇਹ 12 ਫੁੱਟ ਆ ਜਾਂਦਾ ਜੀ।
12 ਫੁੱਟਾ ਰੋਟਾਵੇਟਰ।
12 ਅੰਦਰੋਂ, ਬਾਹਰੋਂ 13 ਹੋ ਜਾਂਦਾ ਹੈਗਾ।
ਠੀਕ ਹੈ ਜੀ।
ਹਿੱਸਾ ਲਾ ਕੇ ਜ਼ਿਆਦਾ ਹੋ ਜਾਂਦਾ। ਇਹਦੇ ਵਿੱਚ 90 ਬਲੇਡ ਆ ਜਾਂਦੇ ਆ। ਇਹਦੀ ਬਾਡੀ 6 mm ਦੇ ਵਿੱਚ ਬਣੀ ਹੋਈ ਹੈ, ਜਿਵੇਂ ਉਹਨਾਂ ਦੀ 5 mm ਸੀ, ਇਹਦੀ 6 mm ਦੇ ਵਿੱਚ ਬਾਡੀ ਆ ਜਾਂਦੀ ਹੈ।
ਇਹ ਮੋਟੀ ਹੈ ਇਦੋਂ?
ਹਾਂ, ਉਦੋਂ ਹਾਂ ਜ਼ਿਆਦਾ ਸਖਤ ਆ ਜਾਂਦੀ ਹੈ।
ਹੈਵੀ ਹੈ।
ਇਹਦੀ ਵੀ 2 ਸਾਲ ਦੀ ਗਾਰੰਟੀ ਹੋਊਗੀ ਗੇਅਰ ਦੀ, ਬੈਰਿੰਗ ਦੀ, ਸੀਲਾਂ ਦੀ।
ਠੀਕ ਹੈ ਜੀ। ਇਹ ਸੀਲਾਂ ਇਹ ਚ ਮਕੈਨੀਕਲ ਹੋਣਗੇ?
ਮਕੈਨੀਕਲ ਸੀਲਾਂ ਹੋਣਗੀਆਂ। 21 36 28 ਦਾ ਸਾਈਡ ਗੇਅਰ ਆ।
ਹਾਂਜੀ।
ਤੇ ਮੇਨ ਗੇਅਰ 13 23 ਦਾ ਆ ਜਾਂਦਾ।
ਠੀਕ ਹੈ ਜੀ।
8 ਸਪਰਿੰਗ ਆ ਜਾਂਦੇ ਇਹਦੇ ਵਿੱਚ, ਪੂਰੀ ਹੈਵੀ ਸਪੋਰਟ ਦੇ ਵਿੱਚ ਆ ਜਾਂਦਾ।
ਠੀਕ ਹੈ ਜੀ। ਤੇ ਇਹਦਾ weight ਕਿੰਨਾ ਕੁ ਹੋਊ ਜੀ?
ਇਹਦਾ weight 10 ਕੁਇੰਟਲ ਤੋਂ ਪਲੱਸ ਹੀ ਹੋਊਗਾ।
ਠੀਕ ਹੈ ਜੀ। ਇਹਦਾ ਪ੍ਰਾਈਸ ਜੀ?
ਇਹਦਾ ਪ੍ਰਾਈਸ ਹੈਗਾ, ਜੇ ਹਿੱਸੇ ਨਾਲ ਲੈਣਾ ਤਾਂ 1,95,000 ਆ।
ਹਾਂਜੀ।
ਉਹ ਤੋਂ ਬਿਨਾ 1.80 ਆ ਜਾਂਦਾ ਹੈਗਾ। ਹੁਣ ਮੇਲੇ ਦੇ ਉੱਤੇ 5000 ਡਿਸਕਾਊਂਟ ਕਰ ਲਓ। ਹਿੱਸੇ ਨਾਲ ਲੈਣਾ ਤਾਂ 90 ਦਾ ਮਿਲ ਜੂ, ਬਿਨਾ ਹਿੱਸੇ ਤੋਂ ਲੈਣਾ ਤਾਂ ਤੁਹਾਨੂੰ 1,75,000 ਦਾ ਮਿਲ ਜੂ।
ਠੀਕ ਹੈ ਜੀ। ਤੇ ਆਪਣੇ ਜੇ ਊਂ ਲੈਣਾ ਹੋਵੇ ਬਿਨਾਂ ਮੇਲੇ ਤੋਂ, ਲੋਕੇਸ਼ਨ ਕੀ ਹੈ ਜੀ?
ਤਪਾ ਮੰਡੀ, ਤਪਾ ਮੰਡੀ ਆ ਕੇ ਲੈ ਸਕਦੇ ਹੋ। ਯੂਪੀ ਦੇ ਵਿੱਚ ਆਉਣਾ ਤਾਂ ਆਪਣਾ Prime Agro ਦਾ ਜਿਹੜਾ ਆਫਿਸ ਹੈਗਾ ਪੂਰਨਪੁਰ ਦੇ ਵਿੱਚ ਆ, ਯੂਪੀ ਦੇ ਵਿੱਚ।
ਹਾਂਜੀ।
ਪੰਜਾਬ ਦੇ ਵਿੱਚ ਬਰਨਾਲੇ ਦਾ ਤਪਾ ਮੰਡੀ ਮੇਨ ਰੋਡ ਦੇ ਉੱਤੇ ਹੀ ਆ Prime Agro ਦਾ।
ਠੀਕ ਹੈ ਜੀ। ਕੰਟੈਕਟ ਜੀ?
ਕੰਟੈਕਟ ਨੰਬਰ 90567373200 ਨੰਬਰ ਆ ਜੀ, ਉਹ ਲਿਖਿਆ ਹੋਇਆ ਸਕਰੀਨ ਦੇ ਉੱਤੇ।
ਠੀਕ ਹੈ ਜੀ।
ਹਾਂਜੀ, ਹਾਂਜੀ, ਤਪਾ ਮੰਡੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।